ਪਿੰਡ ਕੁਲਾਮ ਲਾਗੇ ਬੀਤੀ ਰਾਤ ਸੜਕ ਕਿਨਾਰੇ ਅਣਪਛਾਤੇ ਨੌਜਵਾਨ ਦੀ ਮਿਲੀ ਲਾਸ਼। ਦੱਸਿਆ ਜਾਂਦਾ ਹੈ ਕਿ ਉਕਤ ਨੌਜਵਾਨ ਵਿਆਹ ਦੀ ਜਾਗੋ ਤੋਂ ਵਾਪਿਸ ਘਰ ਜਾ ਰਿਹਾ ਸੀ, ਜਿਸ ਦਾ ਮੋਟਰਸਾਈਕਲ ਸੜਕ ਕਿਨਾਰੇ ਡਿੱਗਿਆ ਮਿਲਿਆ ਅਤੇ ਉਸ ਦੀ ਲਾਸ਼ ਮਿੱਟੀ ਨਾਲ ਪੂਰੀ ਤਰ੍ਹਾਂ ਲਿਬੜੀ ਹੋਈ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਇੰਜ ਲੱਗਦਾ ਹੈ ਕਿ ਉਕਤ ਨੌਜਵਾਨ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਹੇਠਾਂ ਸੜਕ ਕਿਨਾਰੇ ਉਤਰ ਗਿਆ ਤੇ ਰਾਤ ਠੰਡ ਕਾਰਨ ਉਸ ਦੀ ਮੌਤ ਹੋ ਗਈ। ਪੁਲਿਸ ਪਾਰਟੀ ਵੱਲੋਂ ਇਸ ਮੌਕੇ ਤੇ ਪੁੱਜ ਕੇ ਮੋਟਰਸਾਈਕਲ ਦੇ ਕਾਗਜ਼ਾਤ ਅਤੇ ਮੋਬਾਈਲ ਤੋਂ ਉਕਤ ਨੌਜਵਾਨ ਦਾ ਪਤਾ ਕੀਤਾ ਗਿਆ। ਨੌਜਵਾਨ ਦੀ ਪਹਿਚਾਣ ਪਿੰਡ ਨੰਗਲਾ ਦੇ ਸੁਮਿਤ ਵਜੋਂ ਹੋਈ ਹੈ। ਦੱਸਿਆ ਜਾਂਦਾ ਹੈ ਕਿ ਨੌਜਵਾਨ ਆਪਣੀ ਨਾਨੀ ਕੋਲ ਰਹਿੰਦਾ ਸੀ ਅਤੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਜਾਗੋ ਪ੍ਰੋਗਰਾਮ ਤੇ ਗਿਆ ਹੋਇਆ ਸੀ। ਨਵਾਂ ਸ਼ਹਿਰ ਤੋਂ ਰਿਪੋਰਟਰ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਆਲੋਵਾਲ ਦਾ ਮੋਟਰਸਾਈਕਲ ਸੀ।
ਇਹਦੇ ਬਾਰੇ ਇਹਨਾਂ ਨੂੰ ਪਤਾ ਏ।
ਘਟਾਰੋਂ ਦੇ ਬੰਦਿਆਂ ਨੂੰ ਭੇਜ ਦਿੱਤਾ ਸੀ ਕਹਿੰਦੀ।
ਅੱਛਾ ਜੀ।
ਉਹ ਹੁਣ ਗਾਹਾਂ ਕੋ ਉਹਨਾਂ ਕੋਲੋਂ ਕੋਈ ਲੈ ਕੇ ਗਿਆ ਮੰਗ ਕੇ ਕੋਈ। ਹੁਣ ਇਹ ਆ ਕਹਿੰਦੇ ਯਾਰਲੇ ਦਾ ਕਹਿੰਦੀ ਬੰਦਾ।
ਮੇਰੇ ਘਰ ਦੇ ਨਾਲੋਂ ਲੰਘਿਆ।
ਕਿੱਦਾਂ ਹੋਈ ਜੀ? ਤੁਹਾਡੇ ਘਰ ਦੇ ਨਾਲੋਂ ਲੰਘਿਆ?
ਹਾਂ, ਰਾਤ ਤਕਰੀਬਨ ਪੰਜ ਮਿੰਟ ਰਹਿੰਦੇ ਸੀ ਬਾਰਾਂ ਵੱਜਣ ਚ, ਉਸ ਵੇਲੇ ਇਹ ਲੰਘਿਆ ਮੋਟਰਸਾਈਕਲ।
ਅੱਛਾ ਜੀ। ਅੱਛਾ ਜੀ, ਤੁਹਾਡਾ ਘਰ ਕਿੱਥੇ ਹੈ ਜੀ?
ਮੇਰਾ ਘਰ ਸਿੰਬਲੀ ਨਾਜਰਪੁਰ ਵਾਲੇ ਮੋੜ ਤੇ,
ਅੱਛਾ ਜੀ।
ਨਾਜਰਪੁਰ ਵਾਲੇ ਮੋੜ ਪਰੇ ਹੀ ਆ ਬਈ ਦੇ ਨਾਲੇ।
ਮੋੜ ਤੇ ਮੇਰਾ ਘਰ ਵਾ, ਹੂੰ, ਬੇਈ ਦੇ ਨਾਲ।
ਅੱਛਾ ਜੀ। ਤੁਸੀਂ ਜਾਣਦੇ ਇਹਨੂੰ?
ਹੈ ਨਹੀਂ, ਮੈਂ ਇਹਨੂੰ ਜਾਣਦਾ ਨਹੀਂਗਾ ਮੁੰਡੇ ਨੂੰ।
ਜਾਣਦੇ? ਹੂੰ
ਮੋਟਰਸਾਈਕਲ ਕਿਉਂ ਉੱਥੇ ਨਸ਼ੇ ਨੁਸ਼ੇ ਵਾਲੇ ਭਾਜੀ ਲੰਘਦੇ ਆ।
ਹੂੰ
ਹਾਂ,
ਤੇ ਕੀ ਲੱਗਦਾ ਨਸ਼ੇ ਦੀ ਵੱਧ ਘੱਟ ਵੀ ਹੋ ਸਕਦੀ ਹੈ ਕਾਰਨ?
ਹੋ ਸਕਦਾ ਕੁਛ ਹੋ ਸਕਦਾ ਤੇ ਨਸ਼ੇ ਨਸ਼ੇ ਦੀ ਬਾਤ ਘੱਟ ਹੋਵੇ ਜਾਂ ਕੋ ਕੋਈ ਗੱਲਬਾਤ ਹੋਊਗੀ, ਉਹ ਕੋਈ ਕਹਿ ਨਹੀਂ ਸਕਦੇ ਆਪਾਂ ਭਾਜੀ।
ਹੂੰ ਹੂੰ ਪਰ ਜਿੱਦਾਂ ਪਿੰਡ ਵਾਲੇ ਕਹਿੰਦੇ ਕਿ ਇੱਦਾਂ ਲੱਗਦਾ ਕਿ ਇੱਧਰੋਂ ਆ ਰਿਹਾ ਸੀ ਕਲਾਮ ਵਾਲੇ ਪਾਸੇ ਤੋਂ ਇੱਧਰ ਨੂੰ ਡਿੱਗਿਆ।
ਇਹਨਾਂ ਦਾ ਭਾਜੀ ਕੁਛ ਨਹੀਂ ਪਤਾ ਲੱਗਦਾ।
ਠੀਕ ਹੈ।
ਮੈਂ ਤਾਂ ਉਹ ਮੋ- ਬੁਲਟ ਮੋਟਰਸਾਈਕਲ ਉਹਨੇ ਮੁੰਡੇ ਨੇ ਦੱਸਿਆ ਵੀ ਕਿਉਂ ਮੇਰਾ ਮੁੰਡਾ ਵੀ ਆਪ ਦਾ ਨਸ਼ੇ ਦੀ ਗ੍ਰਸਤ ਦੇ ਵਿੱਚ ਵਾ, ਪਰ ਉਹਦਾ ਮੋਟਰਸਾਈਕਲ ਇਸ ਟਾਈਮ ਚੌਂਕੀ ਖੜਾ ਕਰਕੇ ਮੈਂ ਇਹ ਕਹਿ ਸਕਦਾ ਵੀ ਨਹੀਂ ਮੇਰਾ ਮੋਟਰਸਾਈਕਲ।
ਹੂੰ
ਉਹ ਮੁੰਡੇ ਨੇ ਮੈਨੂੰ ਦੱਸਿਆ, ਕਹਿੰਦਾ ਵੀ ਤੁਹਾਡਾ ਲੱਗਦਾ।
ਨਹੀਂ, ਪਰ ਤੁਸੀਂ ਰਾਤੀ ਜਦੋਂ ਕਹਿੰਦੇ ਬਾਰਾਂ ਵਜੇ ਲੰਘਿਆ ਮੋਟਰਸਾਈਕਲ, ਨੰਬਰ ਪੜਿਆ ਸੀ ਇਹ?
ਨਹੀਂ ਭਾਜੀ, ਮੈਂ ਠੰਡ ਦੇ ਵਿੱਚ ਕਿਹੜਾ ਨਿਕਲਦਾ ਬਾਹਰ ਨੂੰ, ਜਾਣੀ ਇਹ ਆ ਵੀ ਮੇਰੇ ਰੋਡ ਦੇ ਉੱਪਰ ਨਿਕਲਦਾ ਆ।
ਨਹੀਂ, ਫਿਰ ਕੋਈ ਹੋਰ ਵੀ ਹੋ ਸਕਦਾ ਉਹ।
ਹਾਂ, ਹੋਰ ਵੀ ਹੋ ਸਕਦਾ, ਪਰ ਰਾਤ ਨੂੰ ਨਿਕਲਦੇ ਆ ਭਾਜੀ।
ਨਹੀਂ, ਉਹ ਕੋਈ ਹੋਰ ਵੀ ਹੋ ਸਕਦਾ। ਹਾਂ, ਏਦਾਂ। ਹਾਂ, ਨਹੀਂ ਚਲੋ ਉਹ ਫਿਰ ਕਈ ਨਿਕਲਦਾ ਜ਼ਰੂਰੀ ਨਾ ਕਈ ਹੋਵੇ,
ਹੂੰ ਹਾਂ, ਹਾਂਜੀ,
ਉਹ ਤਾਂ ਕੋਈ ਹੋਰ ਵੀ ਹੋ ਸਕਦਾ ਜੀ।
ਹਾਂ, ਮੁੰਡਾ ਇਹ ਐਵੇਂ ਦਾ ਕਿ।